ਪਾਕਿਸਤਾਨ ਵਾਲਿਓ, ਮੇਰੀ ਹੱਥ ਜੋੜ ਕੇ ਅਪੀਲ ਹੈ ਤੁਹਾਨੂੰ ਕਿ ਤੁਸੀਂ ਜਿਹੜੀਆਂ ਪੋਸਟਾਂ ਪਾ ਰਹੇ ਹੋ, ਉਹ ਜਿਹੜਾ ਤੁਹਾਡਾ ਕਬੱਡੀ ਖਿਲਾ- ਖਿਡਾਰੀ ਹੈ ਜਿਹੜਾ ਇੰਡੀਆ ਵੱਲੋਂ ਖੇਡਿਆ, ਕੋਈ ਉਹ ਵਰਲਡ ਕੱਪ ਨਹੀਂ ਖੇਡਿਆਗਾ, ਉਹ ਲੋਕਲ ਮੈਚ ਖੇਡਿਆ। ਲੋਕਲ ਮੈਚਾਂ ਦੇ ਵਿੱਚ ਤਾਂ ਇਸ ਕਰਕੇ ਕਰਾਏ ਜਾਂਦੇ ਆ ਕਿ ਜਿਹੜੇ ਸਾਡੇ ਖਿਡਾਰੀ ਹੈ ਉਹਨਾਂ ਦਾ ਮੋਹ ਪਿਆਰ ਵਧੇ ਸਾਰੇ ਦੇਸ਼ਾਂ ਦੇ ਖਿਡਾਰੀਆਂ ਨਾਲ, ਇਸ ਕਰਕੇ ਕਰਾਏ ਜਾਂਦੇ ਆ। ਕੋਈ ਇਹ ਕੋਈ ਵਰਲਡ ਕੱਪ ਤਾਂ ਨਹੀਂ ਸੀਗਾ ਵੀ ਇਹਦੀ ਤੁਸੀਂ ਇਸ਼ੂ ਬਣਾਈ ਬੈਠੇ ਹੋ। ਉਸ ਖਿਡਾਰੀ ਨੂੰ ਤੁਸੀਂ ਰੋਣ ਲਾਤਾ ਯਾਰ, ਅੱਜ ਉਹ ਲਾਈਵ ਹੋਇਆ ਬੈਠਾ ਸੀ ਵੀ ਤੁਸੀਂ ਇਸ਼ੂ ਬਣਾ ਲਿਆ ਜੀ, ਇੰਡੀਆ ਦੀ ਟੀ-ਸ਼ਰਟ ਇਹਨੇ ਮੋਢਿਆਂ ਤੇ ਰੱਖੀ ਹੈ ਜੀ। ਵੀ ਯਾਰ, ਇੰਡੀਆ ਦੀ ਟੀ-ਸ਼ਰਟ ਦੀ ਤਾਂ ਗੱਲ ਛੱਡੋ, ਜਦੋਂ ਆਪਣੀ ਵੰਡ ਹੋਈ ਹੈ ਉਦੋਂ ਤੁਹਾਡੇ ਕੋਲ ਤਰਪਾਲ ਵੀ ਨਹੀਂ ਸੀਗੇ, ਤੁਹਾਡੇ ਸਿਰ ਢੱਕਣ ਨੂੰ ਨਾ ਤੁਹਾਡੇ ਕੋਲ ਤਰਪਾਲ ਵੀ ਨਹੀਂ ਸੀ, ਤੇ ਸ- ਆਪਣੇ ਹਿੰਦੁਸਤਾਨ ਗੌਰਮੈਂਟ ਨੇ ਤੁਹਾਨੂੰ ਤਰਪਾਲ ਦਿੱਤੇ ਤੁਹਾਡੇ ਸਿਰ ਢੱਕਣ ਵਾਸਤੇ। ਚਲੋ ਜੇ ਟੀ-ਸ਼ਰਟ ਦੀ ਰੌਲਾ ਪਾਉਨੇ ਆ ਤੇ ਸਾਡੇ ਤਰਪਾਲ ਹੀ ਵਾਪਸ ਕਰ ਦਿਓ। ਇਹ ਵੱਡੀਆਂ ਗੱਲਾਂ ਜਿਹੜੀਆਂ ਇਹੋ ਜਿਹੀਆਂ ਨਿਕਲ ਕੇ ਆ ਰਹੀਆਂ, ਇਹ ਹੈਗੀਆਂ ਪੋਲੀਟੀਸ਼ੀਅਨ ਆ ਜਿਹੜੇ ਲੋਕ ਜਾਂ ਜਿਹੜੀਆਂ ਸਾਡੀਆਂ ਸਰਕਾਰਾਂ ਹੈ ਉਹਨਾਂ ਦਾ ਯੋਗਦਾਨ ਹੈ, ਇਹ ਉਹ ਕਰਾ ਰਹੇ ਆ ਸਾਰਾ ਕੁਝ। ਤੇ ਮੈਂ ਅਪੀਲ ਕਰ ਦਿੰਦਾ ਪਾਕਿਸਤਾਨ ਦੇ ਜਿਹੜੇ ਸਾਡੇ ਲਹਿੰਦੇ ਪੰਜਾਬ ਦੇ ਖਿਡਾਰੀ ਸਾਹਿਬਾਨ ਹੈ, ਕੋਚ ਸਾਹਿਬਾਨ ਹੈ, ਆਮ ਜਨਤਾ ਹੈ ਤੇ ਲੀਡਰ ਸਾਹਿਬਾਨ, ਬਈ ਜਿਹੜਾ ਤੁਹਾਡਾ ਕਬੱਡੀ ਖਿਡਾਰੀ ਇੰਡੀਆ ਵੱਲੋਂ ਖੇਡਿਆ ਲੋਕਲ ਮੈਚ, ਬਈ ਉਹਨੂੰ ਇੰਨਾ ਵੀ ਹਰਾਸਮੈਂਟ ਨਾ ਕਰੋ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ, ਉਹ ਰੋ ਰਿਹਾ। ਤੇ ਜੇ ਤੁਹਾਨੂੰ ਇੰਨਾ ਹੀ ਇੰਡੀਆ ਦੇ ਨਾਲ ਤੁਹਾਨੂੰ ਇੰਨੀ ਨਫ਼ਰਤ ਹੈ ਤਾਂ ਫਿਰ ਸਾਡੇ ਤਰਪਾਲ ਵਾਪਸ ਕਰੋ ਜਿਹੜੇ ਤੁਹਾਨੂੰ ਵੰਡ ਦੇ ਟਾਈਮ ਤੇ ਦਿੱਤੇ ਸੀ। ਤੁਹਾਡੇ ਕੋਲ ਤਾਂ ਸਿਰ ਢੱਕਣ ਨੂੰ ਜ- ਉਹ ਛੱਤਾਂ ਨਹੀਂ ਸੀਗੀਆਂ, ਉਹ ਇੰਡੀਆ ਨੇ ਦਿੱਤੀਆਂ ਸੀ। ਅੱਜ ਤੁਸੀਂ ਇੱਕ ਟੀ-ਸ਼ਰਟ, ਇੱਕ ਕੱਪੜੇ ਪਿੱਛੇ ਐਡਾ ਵਿਵਾਦ ਖੜਾ ਕਰਤਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਛੱਡੋ। ਤੁਹਾਡੇ ਆਪਣੇ ਵ- ਵਿਤਕਰੇ ਕਾਰਨ, ਤੁਹਾਡੇ ਰੰਜਿਸ਼ ਕਾਰਨ ਕਿੰਨਾ ਨੁਕਸਾਨ ਹੋਇਆ। ਦੋ ਸਰਜੀਕਲ ਸਟ੍ਰਾਈਕ ਹੋਏ, ਇੱਕ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਹੋਇਆ, ਇੱਕ ਮੋਦੀ ਸਾਹਿਬ ਨੇ ਕੀਤਾ। ਕਿਹਦਾ ਨੁਕਸਾਨ ਹੋਇਆ? ਨੁਕਸਾਨ ਤਾਂ ਸਾਡਾ ਹੀ ਹੋਇਆ ਨਾ। ਉਹ ਸਾਡੇ ਚੋਂ ਨਿਕਲ ਕੇ ਗਏ ਹੋ ਤੁਸੀਂ, ਕੋਈ ਤੁਸੀਂ ਬਾਹਰੋਂ ਤਾਂ ਆ ਨਹੀਂ ਗਏ, ਸਾਡੇ ਵਿੱਚੋਂ ਹਿੰਦੁਸਤਾਨ ਚੋਂ ਨਿਕਲ ਕੇ ਪਾਕਿਸਤਾਨ ਬਣਿਆ ਹੈ। ਫਿਰ ਯਾਰ ਕਿਹੜੀਆਂ ਗੱਲਾਂ ਕਰਦੇ ਹੋ? ਪੋਸਟਾਂ ਪਾ ਪਾ ਕੇ ਤੁਸੀਂ ਉਹ ਮੁੰਡੇ ਦਾ, ਖਿਡਾਰੀ ਦਾ, ਨੌਜਵਾਨ ਦਾ ਤੁਸੀਂ ਉਹਦਾ ਯਾਰ ਜਿਉਣਾ ਹਰਾਮ ਕਰਤਾ। ਜੇ ਤੁਹਾਨੂੰ ਏਡੀ ਨਫ਼ਰਤ ਹੈ ਉਸ ਨੌਜਵਾਨ ਤੋਂ, ਉਸ ਕਬੱਡੀ ਖਿਡਾਰੀ ਤੋਂ, ਦੇ ਦਿਓ ਇੰਡੀਆ ਨੂੰ, ਅਸੀਂ ਖਿਡਾ ਲਾਂਗੇ ਆਪਦੇ ਵੱਲੋਂ। ਤੁਸੀਂ ਮੈਚ ਹੋਵੇ, ਕੋਈ ਜੰਗ ਹੋਵੇ, ਕੋਈ ਕੋਈ ਸਿਸਟਮ ਬਣ ਜੇ ਕਿਤੇ, ਤੁਸੀਂ ਮੂੰਹ ਦੀ ਖਾਂਦੇ ਹੋ ਇੰਡੀਆ ਤੋਂ। ਭਲਾ ਲੜਾਈ ਹੋ ਜੇ, ਲੜਾਈ ਦੇ ਵਿੱਚ ਮੂੰਹ ਖਾ ਮੂੰਹ ਦੀ ਖਾਂਦੇ ਹੋ ਤੁਸੀਂ। ਹੁਣ ਕ੍ਰਿਕਟ ਮੈਚ ਹੁੰਦਾ, ਉੱਥੇ ਵੀ ਤੁਹਾਡੇ ਛੱਕੇ ਛਡਾ ਦਿੰਦੀ ਹੈ ਇੰਡੀਆ। ਕਬੱਡੀ ਹੁੰਦੀ ਹੈ, ਕਬੱਡੀ ਇੰਡੀਆ ਤੋਂ ਅਹ, ਤੁਹਾਡੇ ਛੱਕੇ ਛਡਾ ਦਿੰਦੀ ਹੈ। ਫਿਰ ਯਾਰ ਤੁਸੀਂ ਕਿਹੜਾ ਮੂੰਹ ਲੈ ਕੇ ਬੋਲਦੇ ਹੋ?
ਇਸ ਕਰਕੇ ਮੇਰੀ ਅਪੀਲ ਹੈ ਕਿ ਜਿਹੜਾ ਕਬੱਡੀ ਖਿਡਾਰੀ ਤੇ ਵਿਵਾਦ ਪੈਦਾ ਹੋਇਆ ਹੈ ਪਾਕਿਸਤਾਨ ਦੇ ਵਿੱਚ, ਉਸ ਕਬੱਡੀ ਖਿਡਾਰੀ ਦਾ ਕੋਈ ਕਸੂਰ ਨਹੀਂ ਹੈ। ਇਹ ਮੋਹ ਪਿਆਰ ਵਧਾਉਣ ਵਾਸਤੇ ਜਿਹੜੇ ਪ੍ਰਮੋਟਰ ਹੈ ਨਾ, ਇਹ ਮੈਚ ਕਰਾਉਂਦੇ ਆ ਵੀ ਆਲ ਦੇਸ਼ ਦੇ ਇੱਕ ਇੱਕ ਦੋ ਦੋ ਖਿਡਾਰੀ ਲੈ ਲਈਏ, ਇਹਨਾਂ ਦਾ ਮੋਹ ਪਿਆਰ ਵਧੇ। ਪਰ ਤੁਸੀਂ ਮੋਹ ਪਿਆਰ ਵਾਲੇ ਹੈ ਨਹੀਂ, ਤੁਸੀਂ ਤਾਂ ਛਿੱਤਰਾਂ ਵਾਲੇ ਹੋ। ਜਿੰਨੇ ਤੁਹਾਡੇ ਛਿੱਤਰ ਵੱਜਣਗੇ, ਓਨੇ ਤੁਸੀਂ ਠੀਕ ਰਹੋਗੇ। ਇਸ ਕਰਕੇ ਮੇਰੀ ਲਾਸਟ ਤੇ ਫੇਰ ਅਪੀਲ ਕਰ ਦਿੰਦਾ ਤੇ ਜਿਹੜਾ ਇੰਡੀਆ ਆਪਣੇ ਪਾਕਿਸਤਾਨ ਦਾ ਕਬੱਡੀ ਖਿਡਾਰੀ ਤੇ ਜਿਹੜਾ ਉਹਦੇ ਤੇ ਕੋਈ ਵਿਵਾਦ ਖੜਾ ਹੋਇਆ, ਉਹਨੂੰ ਸ਼ਾਂਤ ਕਰੋ ਯਾਰ, ਉਹਨੂੰ ਹੱਲਾਸ਼ੇਰੀ ਦਿਓ। ਇੱਕ ਬਹੁਤ ਟੌਪ ਦਾ ਤੁਹਾਡਾ ਪਲੇਅਰ ਆ ਉਹ, ਬਹੁਤ ਟੌਪ ਦਾ ਪਲੇਅਰ ਦੇ ਵਿੱਚ ਤੁਸੀਂ ਨਹੀਂ ਚਾਹੁੰਦੇ ਵੀ ਜੇ ਉਹਦਾ ਨੁਕਸਾਨ ਹੀ ਕਰਨਾ ਚਾਹੁੰਦੇ ਤਾਂ ਇੰਡੀਆ ਨੂੰ ਦੇ ਦਿਓ। ਤੁਹਾਡੇ ਸਿੰਗ ਭੰਨੂਗਾ ਇੱਧਰ ਤੁਹਾਡੇ। ਉਹ ਹੈ ਤਾਂ ਇੱਕ ਹੀ ਆਪਾਂ। ਕੀ ਹੋ ਗਿਆ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ? ਗਏ ਤਾਂ ਇੱਥੋਂ ਹੀ ਆ ਤੁਸੀਂ, ਕੋਈ ਬਾਹਰੋਂ ਤੁਸੀਂ ਉੱਤੋਂ ਤਾਂ ਉਤਰੇ ਨਹੀਂ। ਇਸ ਕਰਕੇ ਜਿਹੜੀਆਂ ਤੁਹਾਡੇ ਹਾਲਾਤ ਆ ਨਾ ਪਾਕਿਸਤਾਨ ਦੇ, ਉਹ ਅੱਜ ਅਮਰੀਕਾ ਅੱਜ ਤੁਹਾਡੇ ਤੇ ਕਬਜ਼ਾ ਕਰ ਸਕਦਾ, ਅੱਜ ਤੁਹਾਡੇ ਤੇ ਚਾਈਨਾ ਕਬਜ਼ਾ ਕਰ ਸਕਦਾ, ਕਿਉਂਕਿ ਤੁਸੀਂ ਉਹਨਾਂ ਦੇ ਕਰਜ਼ਾਈ ਇੰਨੇ ਹੋ। ਇਸ ਕਰਕੇ ਪੱਲੇ ਤੁਹਾਡੇ ਕੱਖ ਨਹੀਂ। ਲੜਾਈਆਂ 'ਚ ਤੁਸੀਂ ਹਾਰ ਜਾਂਦੇ ਹੋ, ਮੈਚਾਂ 'ਚ ਤੁਸੀਂ ਹਾਰ ਜਾਂਦੇ ਹੋ, ਤੇ ਯਾਰ ਫਿਰ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਇੱਕ ਖਿਡਾਰੀ ਨੂੰ ਭਜਾਈ ਫਿਰਦੇ ਹੋ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਕਿ ਇੰਡੀਆ ਦੀ ਟੀ-ਸ਼ਰਟ ਦੇ ਵਿੱਚ ਲੜਾਈ ਹੈ ਜਿਹਨੇ, ਉਹਨੂੰ ਇੱਕ ਵਾਰੀ ਮਾਫ ਕਰੋ। ਉਹਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ। ਲੋਕਲ ਮੈਚ ਖੇਡਿਆ, ਕੋਈ ਵਰਲਡ ਕੱਪ ਨਹੀਂ ਖੇਡਿਆ। ਜਾਂ ਤਾਂ ਕੋਈ ਵਰਲਡ ਕੱਪ ਖੇਡਿਆ ਦੱਸੋ ਵੀ ਤੁਹਾਡੀ ਇੱਥੇ ਏਟੀ ਹੋਈ ਹੈ ਜੀ, ਇੰਡੀਆ ਵੱਲੋਂ ਵਰਲਡ ਕੱਪ ਖੇਡ ਗਿਆ, ਤਾਂ ਲੋਕਲ ਮੈਚ ਸੀ ਇਹ। ਤੁਹਾਨੂੰ ਲੋਕਲ ਮੈਚਾਂ ਦਾ ਵੀ ਨਹੀਂ ਪਤਾ। ਬਸ ਇੰਨੀ ਹੈ ਕਿ ਬੇਨਤੀ ਹੈ ਕਰੇ, ਇਸ ਵਿਵਾਦ ਨੂੰ ਸ਼ਾਂਤ ਕਰੋ, ਕਿਤੇ ਇਹ ਨਾ ਹੋਵੇ ਇਹ ਵਿਵਾਦ ਕਿਤੇ ਤਾਂਹ ਤੱਕ ਵੱਧ ਜਾਏ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।